ਕੁਝ ਦਿਨ ਪਹਿਲਾਂ ਭਾਜਪਾ 'ਚ ਸ਼ਾਮਲ ਹੋਏ ਰਵੀਕਰਨ ਸਿੰਘ ਕਾਹਲੋਂ ਵੱਲੋਂ ਅੱਜ ਆਪਣੇ ਜੱਦੀ ਪਿੰਡ ਦਾਦੂਜੋਧ ਵਿਖੇ ਵੋਟ ਪਾਈ। ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸ਼ਿਵਕਰਨ ਸਿੰਘ ਕਾਹਲੋਂ ਅਤੇ ਭੈਣ ਨਵਜੋਤ ਕੌਰ ਵੱਲੋਂ ਵੀ ਆਪਣੇ ਪਿੰਡ ਦਾਦੂਜੋਧ ਵਿਖੇ ਵੋਟ ਪਾਈ ਗਈ। ਇਸ ਮੌਕੇ Epunjab tv ਨਾਲ ਗੱਲਬਾਤ ਕਰਦੇ ਹੋਏ ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਪਹਿਲੀ ਵਾਰ ਹੈ ਕਿ ਉਹ ਕਿਸੇ ਅਕਾਲੀ ਦਲ ਨੂੰ ਛੱਡ ਦੂਸਰੀ ਪਾਰਟੀ ਨੂੰ ਵੋਟ ਪਾ ਰਹੇ ਹਨ। ਰਵੀਕਰਨ ਸਿੰਘ ਕਾਹਲੋਂ ਨੇ ਗੱਲਬਾਤ ਕਰਦੇ ਹੋਏ ਅੱਗੇ ਕਿਹਾ ਕਿ ਭਾਜਪਾ ਇੱਕ ਅਜਿਹੀ ਪਾਰਟੀ ਹੈ ਜੋ ਹਰ ਵਰਗ ਦਾ ਸਨਮਾਨ ਕਰਦੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲਾ ਸਮਾਂ ਭਾਜਪਾ ਦਾ ਹੀ ਹੋਵੇਗਾ।
ਇਸ ਵੇਲੇ ਆਪਾਂ ਮੌਜੂਦ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਦਾਦੂਜੋਧ ਵਿਖੇ, ਜਿੱਥੇ ਕਿ ਰਵੀਕਰਨ ਸਿੰਘ ਕਾਹਲੋਂ ਅਤੇ ਉਹਨਾਂ ਦੇ ਭਰਾ ਸ਼ਿਵਕਰਨ ਸਿੰਘ ਕਾਹਲੋਂ ਆਪਣੀ ਭੈਣ ਨਵਜੋਤ ਦੇ ਨਾਲ ਵੋਟ ਪਾਉਣ ਲਈ ਆਏ ਨੇ। ਗੱਲਬਾਤ ਕਰਦੇ ਹਾਂ ਰਵੀਕਰਨ ਸਿੰਘ ਕਾਹਲੋਂ ਨਾਲ। ਰਵੀਕਰਨ ਜੀ, ਅਹ ਵੋਟ ਪਾਉਣ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਸਾਰੇ ਲੱਗ ਗਿਆ ਜੀ?
ਵੇਖੋ, ਅੱਜ ਜਿਹੜਾ ਅਧਿਕਾਰ ਮਿਲਿਆ ਵਾ ਉਹਦਾ ਇਸਤੇਮਾਲ ਕੀਤਾ ਤੇ ਬੜੀ ਖੁਸ਼ੀ ਹੋਈ ਆ ਕਿ ਅੱਜ ਪਹਿਲੀ ਵਾਰ ਵੋਟ ਪਾਈ ਆ ਉਸ ਪਾਰਟੀ ਨੂੰ ਜਿਹਨੇ ਮੈਨੂੰ ਪਰਿਵਾਰ ਦਾ ਮੈਂਬਰ ਬਣਵਾਇਆ। ਤੇ ਮੈਨੂੰ ਯਕੀਨ ਆ ਕਿ ਆਉਣ ਵਾਲੇ ਸਾਡੀ ਜਿਹੜੀ ਸਰਕਾਰ ਆ ਦਿੱਲੀ ਦੇ ਵਿੱਚ ਉਹ ਬਣੇਗੀ ਤੇ ਪੰਜਾਬ ਦਾ ਮੂੰਹ ਮੁਹਾਂਦਰਾ ਵੀ ਤਬਦੀਲ ਕਰਾਵਾਂਗੇ ਤੇ ਉਚੇਚੇ ਤੌਰ 'ਤੇ ਗੁਰਦਾਸਪੁਰ ਸਾਡੀ ਕੌਂਸਟੀਚੁਐਂਸੀ ਜਿਹੜੀ ਬਾਰਡਰ ਦੀ ਕੌਂਸਟੀਚੁਐਂਸੀ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਉੱਥੋਂ ਸਾਰਾ ਸਿਸਟਮ ਲਿਆ ਕੇ ਤੇ ਸਾਰਾ ਤਰੱਕੀ ਕਰਵਾਵਾਂਗੇ। ਤੇ ਮਾਹੌਲ ਸਾਰੇ ਬਹੁਤ ਵਧੀਆ ਵਾ ਕਿ ਜੋ ਕੰਮ ਸਾਡੀ ਸਰਕਾਰ ਨੇ ਕੀਤੇ ਨੇ ਉਹਦੀ ਚਾਰ ਚੁਫੇਰੇ ਸ਼ਲਾਘਾ ਕਰਦੇ ਨੇ ਲੋਕ। ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਮੇਰੇ ਸਾਰੇ ਨਗਰ ਨੇ ਤਗੜਾ ਜਿਹੜਾ ਵਾ ਸਾਡੇ ਤੇ ਆਸ਼ੀਰਵਾਦ ਵਾਲਾ ਹੱਥ ਰੱਖਿਆ। ਤਾਂ ਮੈਂ ਹਮੇਸ਼ਾ ਹੀ ਆਪਣੇ ਪਰਿਵਾਰ ਸਾਰੇ ਦਾ ਰਿਣੀ ਹਾਂ ਕਿ ਸਾਨੂੰ ਹਮੇਸ਼ਾ ਹੀ ਦਾਦੂਜੋਧ ਬਹੁਤ ਅੱਗੇ ਲੈ ਕੇ ਜਾਂਦਾ।
ਰਵੀਕਰਨ ਜੀ, ਅਹ ਅਠਾਰਾਂ ਸਾਲ ਤੋਂ ਬਾਅਦ ਜਦੋਂ ਵੀ ਜਦੋਂ ਵੀ ਤੁਸੀਂ ਵੋਟ ਪਾਉਣ ਆਉਂਦੇ ਰਹੇ ਹੋ, ਟਕਸਾਲੀ ਪਰਿਵਾਰਕ ਅਹ, ਦਹਾਕਿਆਂ ਤੋਂ ਅਕਾਲੀ ਦਲ ਸੀ, ਅੱਜ ਪਹਿਲੀ ਵਾਰ ਬੀਜੇਪੀ ਨੂੰ ਵੋਟ ਪਾਈ ਆ, ਇਹ ਇਹ ਅੰਦਰੋਂ ਕਿਸ ਤਰ੍ਹਾਂ ਦੀ ਲੱਗਾ ਮਹਿਸੂਸ, ਕਿਸ ਤਰ੍ਹਾਂ ਦਾ ਹੋਇਆ?
ਪਹਿਲੀ ਵਾਰ ਨਹੀਂ ਵੋਟ ਪਾਈ ਕਿਉਂਕਿ ਸਾਡਾ
ਨਹੀਂ, ਵੋਟ ਪਹਿਲੀ ਵਾਰ ਨਹੀਂ, ਪਾਰਟੀ ਬਦਲ ਕੇ ਮੈਂ ਕਿਹਾ, ਜੋ ਜੋ ਆਪਾਂ ਅਠਾਰਾਂ ਸਾਲ ਤੋਂ ਵੋਟ ਪਾਉਣ ਲੱਗੇ ਆ, ਅਕਾਲੀ ਦਲ ਨੂੰ ਵੋਟ ਪਾਈਦੀ ਰਹੀ ਆ, ਮੈਂ ਕਿਹਾ ਪਹਿਲੀ ਵਾਰ ਹੋਇਆ ਕਿ ਆਪਾਂ ਦੂਸਰੀ ਪਾਰਟੀ ਨੂੰ ਵੋਟ ਪਾਈ।
ਗੱਲ ਵੇਖੋ, ਮੈਂ ਪਾਰਟੀ ਛੱਡੀ ਨਹੀਂ ਸੀ, ਪਾਰਟੀ ਵਾਲਿਆਂ ਨੇ ਆਪ ਕੱਢਿਆ ਸੀ। ਤੇ ਮੈਂ ਸਾਡਾ ਪਰਿਵਾਰ ਰਾਜਨੀਤਿਕ ਪਰਿਵਾਰ ਆ ਤੇ ਜਦੋਂ ਕਰਨੀ ਰਾਜਨੀਤੀ ਸੀ ਤੇ ਫਿਰ ਮੈਂ ਜਿਹੜੀ ਪਾਰਟੀ ਆਪਟ ਕੀਤੀ ਆ ਫਿਰ ਉਹਦੀ ਖੈਰ ਵੀ ਮੰਗਣੀ ਆ।
ਤੇ ਚਲੋ ਸਮੇਂ ਦੇ ਨਾਲ ਕਈ ਚੀਜ਼ਾਂ ਹੁੰਦੀਆਂ ਨੇ, ਉਸ ਨੂੰ ਸਿਰ ਮੱਥੇ ਪ੍ਰਵਾਨ ਵੀ ਕਰਨਾ ਚਾਹੀਦਾ, ਤੇ ਮੈਂ ਪ੍ਰਵਾਨ ਕੀਤਾ ਤੇ ਮੇਰਾ ਖਿਆਲ ਹੈ ਕਿ ਬੀਜੇਪੀ ਪਰਿਵਾਰ ਮੇਰੇ ਤੇ ਮਿਹਰ ਭਰਿਆ ਹੱਥ ਰੱਖੂਗਾ ਤੇ ਮੈਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਉਹਨਾਂ ਨੂੰ ਇੱਕ ਜਿਹੜੀ ਵੱਡੀ ਲੀਡ ਜਿਹੜੀ ਆ ਉਹ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੇ
ਚਾਰ ਨੂੰ ਨਤੀਜੇ ਕਿਸ ਤਰ੍ਹਾਂ ਦੇ ਹੋਣਗੇ?
ਸਰਕਾਰ ਸਾਡੀ ਹੋਏ ਤੇ ਅਸੀਂ ਇਹੋ ਹੀ ਸਾਨੂੰ ਆਸ ਹੈ ਕਿ ਸਾਢੇ ਤਿੰਨ ਸੌ ਚਾਰ ਸੌ ਦੇ ਵਿੱਚ ਸਾਡੀ ਸੀਟ ਆਉਣੀ ਆ ਤੇ ਮੈਜੋਰਟੀ ਦੇ ਨਾਲ ਬੀਜੇਪੀ ਸਾਡੀ ਆਪਣੀ ਸਰਕਾਰ।
ਨਤੀਜਿਆਂ ਤੋਂ ਬਾਅਦ ਹਲਕਾ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਕਿੱਥੇ?
ਜਿੱਥੇ ਪਾਰਟੀ ਡਿਊਟੀ ਲਾਏਗੀ, ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ।
ਠੀਕ,
ਪਹਿਲਾਂ ਵੀ ਵਫਾਦਾਰੀ ਜਿਸ ਪਹਿਲੀ ਪਾਰਟੀ ਸਾਂ ਉੱਥੇ ਵੀ ਵਫਾਦਾਰੀ ਨਿਭਾਈ ਆ, ਤੇ ਜਿਹਦਾ ਹੁਣ ਹੁਣ ਸਿਪਾਹੀ ਆ ਉੱਥੇ ਵੀ ਵਫਾਦਾਰੀ ਨਿਭਾਈ। ਜੋ ਪਾਰਟੀ ਡਿਊਟੀ ਲਾਏਗੀ, ਜਿੱਥੇ ਲਾ ਦੇਗੀ, ਜੇ ਕਹੋਗੀ ਵਰਕਰ ਦੇ ਤੌਰ 'ਤੇ, ਮੈਂ ਤਾਂ ਬੇਸਿਕਲੀ ਵਰਕਰ ਹਾਂ, ਵਰਕਰ ਦੇ ਜਿੱਥੇ ਜਿੱਥੇ ਡਿਊਟੀ ਲੱਗੇਗੀ ਮੈਂ ਤਾਂ ਡਿਊਟੀ ਨਿਭਾਉਂਦਾ ਆਇਆ ਤੇ ਤਗੜਾ ਹੋ ਕੇ ਮੈਂ ਤਾਂ ਮਿਹਨਤ ਨਾਲ ਨਿਭਾਉਂਦਾ ਰਿਹਾ ਹਮੇਸ਼ਾ।
ਧੰਨਵਾਦ।